ਬਈ ਘੋੜੇ ਰੱਖੇ ਨੇ ਸਿੰਘਾ, ਕਹਿੰਦੇ ਆ ਵੀ ਇਹ ਸਾਡੇ ਭਾਈਜਾਨ ਹੁੰਦੇ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇੱਕ ਹਿਸਾਬ ਦੇ ਆਪਣੇ ਲਾ ਲਓ ਵੀ ਭਾਈ ਨਾਲੋਂ, ਪੁੱਤ ਨਾਲੋਂ ਵੀ ਵੱਧ ਰੱਖਣਾ ਪੈਂਦਾ ਜੀ। ਇੱਕ ਟਾਈਮ ਦਾ ਅਸੀਂ ਆਪ ਪ੍ਰਸ਼ਾਦਾ ਨਾ ਛਕੀਏ, ਪਰ ਇਹਨਾਂ ਲਈ ਅਸੀਂ ਕਿਤੇ ਨਾ ਕਿਤੇ ਮੀਂਹ ਆਵੇ, ਹਨੇਰੀ ਆਵੇ, ਲੈ ਕੇ ਹੀ ਆਉਣਾ। ਚਾਹੇ ਉਹ ਸਾਨੂੰ 10 ਮੀਲ ਜਾਣਾ ਪਵੇ, ਚਾਹੇ 15 ਮੀਲ ਜਾਣਾ ਪਵੇ, ਉਹਦੇ ਲਈ ਅਸੀਂ ਜਾ ਕੇ ਇਹਦੇ ਲਈ ਤੂੜੀ ਦਾਣਾ ਹੋ ਗਿਆ, ਪੱਠੇ ਹੋ ਗਏ, ਹੋਰ ਘਾਹ ਹੋ ਗਿਆ, ਦੂਰ ਦੂਰ ਤੱਕ ਮਾਰ ਕਰਕੇ ਪਹਿਲਾਂ ਇਹਨਾਂ ਨੂੰ ਖਾਣ ਪਾਣ ਕਰਕੇ ਉਸ ਤੋਂ ਬਾਅਦ ਆਪ ਪ੍ਰਸ਼ਾਦਾ ਪਾਣੀ ਛਕਣਾ।
ਕੀ ਮਰਿਆਦਾ ਕੀ ਹੈ ਘੋੜੇ ਦੀ ਸੇਵਾ ਕਰਦੇ ਆ, ਇਹਦੀ ਵੀ ਕੋਈ ਮਰਿਆਦਾ?
ਇਹਦੀ ਮਰਿਆਦਾ ਆ ਔਰੰਗਜ਼ੇਬ ਦੇ ਸਮੇਂ ਤੋਂ ਹਰਗੋਬਿੰਦ ਸਾਹਿਬ ਹਰਗੋਬਿੰਦ ਪਾਤਸ਼ਾਹ ਜੀ ਨੇ ਚਲਾਈ। ਜਿਹੜਾ ਔਰੰਗਾ ਸੀ, ਉਹ ਜਿਹੜੇ ਕਿ ਆਪਣੇ ਸਿੰਘ ਸੀ ਉਹਨਾਂ ਨੂੰ ਘੋੜੇ ਤੇ ਨਹੀਂ ਚੜ੍ਹਨ ਦਿੰਦਾ ਹੁੰਦਾ, ਦਮਾਲਾ ਨਹੀਂ ਸਜਾਉਣ ਦਿੰਦਾ ਸੀ, ਕਿਉਂਕਿ ਉੱਚ ਕੁੱਲ ਦੇ ਚੜ੍ਹਾਏ ਜਾਂਦੇ ਸੀ। ਉਹਨਾਂ ਸਮਿਆਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਘੋੜੇ ਨਹੀਂ ਹੁਣ ਕਿਸੇ ਨੂੰ ਚੜ੍ਹਨ ਦਿੱਤਾ ਜਾਂਦਾ। ਤੇ ਫਿਰ ਗੁਰੂ ਸਾਹਿਬ ਨੇ ਸੰਪਰਦਾ ਤੋਰੀ ਵੀ ਮੇਰਾ ਜਿਹੜਾ ਸਿੱਖ ਹੋਊਗਾ ਉਹ ਇੱਕ ਨਹੀਂ ਦੋ ਦੋ ਘੋੜੇ ਭਜਾਊਗਾ, ਤੇ ਜਿਹੜਾ ਮੇਰਾ ਸਿੱਖ ਆ ਉਹ ਇੱਕ ਦਮਾਲਾ ਨਹੀਂ, ਜਿੰਨਾ ਲੋੜਵੰਦ ਚੜ੍ਹਾ ਸਕੇ, ਜਿੰਨਾ ਕਿ ਉਹਦੀ ਇੱਛਾ ਮੰਨਦੀ ਓਨਾ ਦਮਾਲਾ ਚੜ੍ਹਾਏਗਾ ਤੇ ਗੁਰੂ ਘਰ ਦੇ ਘੋੜਿਆਂ ਦੀ ਸੇਵਾ ਕਰੂਗਾ। ਇਹ ਸੰਪਰਦਾ ਸ਼ੁਰੂ ਤੋਂ ਹਰਗੋਬਿੰਦ ਪਾਤਸ਼ਾਹ ਤੋਂ ਚੱਲਦੀ ਆਈ ਹੈ ਤੇ ਅੱਗੇ ਤੱਕ ਚੱਲਦੀ ਜਾਵੇਗੀ।